ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਤੇ ਗੁੱਡ ਈਵਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਟਾਈਟਲ ਹੈ ਕਿ ਕਿਹੜੇ-ਕਿਹੜੇ ਸਟੂਡੈਂਟਸ ਨੂੰ ਕੈਨੇਡਾ ਨਹੀਂ ਜਾਣਾ ਚਾਹੀਦਾ। ਇਹ ਵੀਡੀਓ ਵਰਕ ਪਰਮਿਟ ਹੋਲਡਰਾਂ ਦੇ ਵਾਸਤੇ ਵੀ ਵੈਲਿਡ ਹੈ। ਨੰਬਰ ਇੱਕ, ਬੋਗਸ ਡਾਕੂਮੈਂਟ। ਤੁਸੀਂ ਆਪਦੇ ਕੈਨੇਡਾ ਜਾਣ ਵਾਸਤੇ ਕੋਈ ਵੀ ਬੋਗਸ ਡਾਕੂਮੈਂਟ ਲਗਾਓਗੇ, ਹੁਣ ਤਾਂ ਇਨ ਤੇ ਕੋਈ ਕਾਰਵਾਈ ਨਹੀਂ ਹੋਣੀ। ਜਦੋਂ ਕੈਨੇਡਾ ਪਹੁੰਚ ਕੇ ਤੁਸੀਂ ਪੱਕੇ ਹੋਣ ਦੀ ਫਾਈਲ ਲਗਾਓਗੇ, ਤੁਹਾਡਾ ਹਰ ਦਸਤਾਵੇਜ਼ ਚੈੱਕ ਕੀਤਾ ਜਾਊਗਾ। ਜੇ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਤੁਸੀਂ ਕੋਈ ਦਸਤਾਵੇਜ਼ ਗਲਤ ਦਿੱਤਾ ਸੀ, ਤਾਂ ਤੁਹਾਡੀ ਪੰਜ ਸਾਲ ਬਾਅਦ ਭਾਰਤ ਵਾਪਸੀ ਆਉਣਾ ਯਕੀਨੀ ਹੈ, ਤੁਸੀਂ ਉੱਥੇ ਪੱਕੇ ਨਹੀਂ ਹੋ ਪਾਓਗੇ। ਨੰਬਰ ਦੋ, ਕ੍ਰਿਮੀਨਲਸ, ਥੀਵਸ ਤੇ ਰੈਪਿਸਟ। ਜੇਕਰ ਤੁਹਾਡੇ ਵਿਰੁੱਧ ਕੋਈ ਕਿਸ ਕਿਸੇ ਵੀ ਪੁਲਿਸ ਸਟੇਸ਼ਨ ਦੇ ਵਿਚਕਾਰ ਐਫ ਆਈ ਆਰ ਦਰਜ ਹੋ ਚੁੱਕੀ ਹੈ, ਕਿਉਂਕਿ ਇਹ ਜਿਹੜਾ ਹੁਕਅਪ ਹੈਗਾ ਦਿੱਲੀ ਏਅਰਪੋਰਟ ਦੇ ਉੱਤੇ, ਜੇਕਰ ਤੁਸੀਂ ਪੁਲਿਸ ਵੈਰੀਫਿਕੇਸ਼ਨ ਤੁਹਾਡੇ ਕੋਲ ਨਹੀਂ ਹੋਏਗੀ, ਤੁਸੀਂ ਭਾਰਤ ਤੋਂ ਬਾਹਰ ਕਿਸੇ ਦੇਸ਼ ਨਹੀਂ ਜਾ ਸਕਦੇ। ਨੰਬਰ ਤਿੰਨ, ਨਸ਼ੇ ਕਰਨ ਵਾਲੇ। ਦੇਖੋ ਕੀ ਹੈ ਕਿ ਬਾਹਰਲੇ ਦੇਸ਼ਾਂ 'ਚ ਜਿਹੜਾ ਨਸ਼ਾ ਹੈ, ਉਹ ਡੋਰ ਟੂ ਡੋਰ ਸਰਵਿਸ ਹੈ, ਜਿਹਦੇ ਤੇ ਕੋਈ ਕੁਆਲਿਟੀ ਕੰਟਰੋਲ ਨਹੀਂ ਹੈ ਔਰ ਉੱਥੇ ਨਸ਼ਾ ਕੈਨੇਡੀਅਨ ਡਾਲਰਾਂ 'ਚ ਵਿਕਦਾ ਹੈ। ਜੇਕਰ ਤੁਹਾਨੂੰ ਭਾਰਤ 'ਚ ਨਸ਼ਾ ਕਰਨ ਦੇ ਆਦੀ ਹੋ, ਤਾਂ ਤੁਹਾਨੂੰ ਵਿਦੇਸ਼ ਨਹੀਂ ਜਾਣਾ ਚਾਹੀਦਾ, ਕਿਉਂਕਿ ਉੱਥੇ ਜਾ ਕੇ ਨਸ਼ਾ ਤੁਹਾਨੂੰ ਸਹੀ ਰੇਟ ਤੇ ਮਿਲੇਗਾ ਨਹੀਂ, ਉਹਦੇ ਬਿਨਾਂ ਤੁਸੀਂ ਰਹਿ ਨਹੀਂ ਸਕੋਗੇ। ਨੰਬਰ ਚਾਰ, ਜੇਕਰ ਤੁਹਾਨੂੰ ਕੋਈ ਵੀ ਜਾਨਲੇਵਾ ਬਿਮਾਰੀ ਹੈ, ਤੁਹਾਨੂੰ ਟੀਬੀ ਹੈ, ਸ਼ੂਗਰ ਹੈ, ਹਾਰਟ ਅਟੈਕ ਦੀ ਪ੍ਰੋਬਲਮ ਹੈ, ਕੈਂਸਰ ਦੀ ਪ੍ਰੋਬਲਮ ਹੈ, ਤਾਂ ਤੁਸੀਂ ਕੈਨੇਡਾ ਨਹੀਂ ਜਾ ਸਕਦੇ, ਤੁਹਾਨੂੰ ਮੈਡੀਕਲ ਦੇ ਵਿੱਚੋਂ ਫੇਲ ਕਰਤਾ ਜਾਊਗਾ। ਨੰਬਰ ਪੰਜ, ਜੇਕਰ ਤੁਹਾਡੇ ਪਾਸ ਪੈਸੇ ਦੀ ਸ਼ਾਰਟੇਜ ਹੈ। ਦੇਖੋ, ਅੱਜ ਕੱਲ੍ਹ ਸਟੱਡੀ ਪਰਮਿਟ ਤੇ ਜਾਣ ਵਾਸਤੇ ਅਠਾਰਾਂ ਹਜ਼ਾਰ ਕੈਨੇਡੀਅਨ ਡਾਲਰ ਇੱਕ ਸਾਲ ਦੀ ਫੀਸ ਹੈ, ਦੋ ਹਜ਼ਾਰ ਕੈਨੇਡੀਅਨ ਡਾਲਰ ਪਲੇਨ ਦੀ ਟਿਕਟ ਹੈ, ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਦੋ ਸਾਲ ਦੀ ਜੀ ਆਈ ਸੀ ਹੈ, ਗਰੰਟੀਡ ਇਨਵੈਸਟਮੈਂਟ ਸਰਟੀਫਿਕੇਟ। ਲਗਭਗ ਤੀਹ ਤੋਂ ਪੈਂਤੀ ਲੱਖ ਰੁਪਏ ਦੀ ਲੋੜ ਹੈ। ਜੇਕਰ ਤੁਹਾਡੇ ਪਾਸ ਸਫੀਸ਼ੀਐਂਟ ਪੈਸੇ ਦਾ ਇੰਤਜ਼ਾਮ ਨਹੀਂ ਹੈ, ਤਾਂ ਤੁਹਾਨੂੰ ਕੈਨੇਡਾ ਜਾਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਨੰਬਰ ਛੇ, ਜੇਕਰ ਤੁਸੀਂ ਹੋਮ ਸਿਕ ਜੇ, ਵੀ ਤੁਸੀਂ ਘਰਦਿਆਂ ਬਿਨਾਂ ਨਹੀਂ ਰਹਿ ਸਕਦੇ। ਤੁਸੀਂ ਅਕਸਰ ਕਾਫੀ ਵੀਡੀਓ ਦੇਖੀਆਂ ਹੋਣੀਆਂ ਕਿ ਦਿੱਲੀ ਏਅਰਪੋਰਟ ਤੇ ਜਾ ਕੇ ਕੁੜੀਆਂ ਪਲੇਨ ਤੋਂ ਬਾਹਰ ਆ ਜਾਂਦੀਆਂ ਨੇ ਤੇ ਉਸ ਪਲੇਨ ਨੂੰ ਵੀ ਡਿਲੇ ਕਰਦੀਆਂ ਨੇ, ਜਿਸ ਕਰਕੇ ਏਅਰਲਾਈਨ ਦਾ ਨੁਕਸਾਨ ਹੁੰਦਾ ਹੈ। ਸੋ ਇਹ ਛੇ ਕੈਟਾਗਰੀ ਦੇ ਲੋਕਾਂ ਨੂੰ ਬਾਹਰਲੇ ਦੇਸ਼ਾਂ 'ਚ ਜਾਣ ਦੀ ਲੋੜ ਨਹੀਂ ਹੈ। ਹੋਰ ਕੋਈ ਜਾਣਕਾਰੀ ਵਾਸਤੇ ਉੱਪਰ ਦਿੱਤੇ ਗਏ ਫੋਨ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। Stay connected with us, please. ਤੁਸੀਂ ਸਵੇਰੇ ਨੌਂ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਸਾਡੇ ਕੋਲੋਂ ਕੋਈ ਵੀ ਜਾਣਕਾਰੀ ਫ੍ਰੀ ਤੌਰ ਤੇ ਲੈ ਸਕਦੇ ਜੀ। Thank you very much.